ਪਾਕਿਸਤਾਨ ਦੇ ਵਿੱਚ ਆਰਮੀ ਉੱਥੇ ਦੀ ਕਰਪਟ ਆ, ਜਨਰਲ ਜਿਹੜੇ ਆ ਕਰਪਟ ਆ। ਇਹਦੇ ਤੇ ਸਵਾਲ ਉੱਠਦੇ ਜਨਰਲ ਮੁਨੀਰ ਦੇ, ਕਿਉਂਕਿ ਇਹਦੀ ਬੈਕਗ੍ਰਾਉਂਡ ਜਿਹੜੀ ਆ ਮਦਰਸਿਆਂ ਵਾਲੀ, ਜਿਹੜੀ ਕੱਟੜਤਾ ਵਾਲੀ ਜਿਹੜੀ ਇਹਦੀ ਬੈਕਗ੍ਰਾਉਂਡ ਆ। ਜਦੋਂ ਪਹਿਲਗਾਮ ਦਾ ਅਟੈਕ ਤੋਂ ਪਹਿਲਾਂ ਇਹਨੇ ਉੱਥੇ ਬੜੇ ਤਿੱਖੀਆਂ ਤਕਰੀਰਾਂ ਕੀਤੀਆਂ ਉੱਥੇ POK ਦੇ ਵਿੱਚ। ਇਹ ਘਟਨਾ ਹੈਗੀ ਬੁਰਹਾਨ ਵਾਨੀ ਦੀ ਮੌਤ ਤੋਂ ਬਾਅਦ ਦੀ।
ਅੱਛਾ, ਤਾਂ ਉਹਦਾ ਜਿਹੜਾ ਜਨਾਜ਼ਾ ਮੈਂ ਦੇਖਿਆ ਜਾਂਦਾ ਤਾਂ ਮੈਨੂੰ ਲੱਗਦਾ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਦੇਖ
ਇੰਨਾ ਪਪੂਲਰ ਹੋ ਗਿਆ ਸੀ, ਉਹਦਾ ਕਾਰਨ ਸੀ ਕਿ ਉਹ ਪਾਕਿਸਤਾਨੀਆਂ ਨੂੰ ਲਾਈਕ ਨਹੀਂ ਸੀ ਕਰਦਾ। ਪਾਕਿਸਤਾਨ ਨੂੰ ਉਹ ਕਹਿੰਦਾ ਕਿ ਇਹ ਸਾਡੀ ਲੜਾਈ ਆ, ਅਸੀਂ ਲੜਨੀ ਆ।
ਆਪਣੇ ਆਪ ਲੜਨੀ।
ਤੇ ਪੈਂਦੇ ਸੱਟੇ ਉਹਨਾਂ ਨੇ ਮੈਨੂੰ ਇਹ ਪੁੱਛਿਆ ਵੀ ਤੁਸੀਂ ਕਿਹੜੇ ਮੀਡੀਆ ਤੋਂ ਹੋ? ਤੇ ਜਦੋਂ ਮੈਂ ਜ਼ਿਕਰ ਕੀਤਾ ਤੇ ਉਹਨਾਂ ਨੇ ਜਿਹੜਾ ਹੈ ਨਾ ਝੱਟ ਸਰਚ ਕਰਕੇ, ਬੱਚਿਆਂ ਨੇ ਸਰਚ ਕਰਕੇ ਉਹ ਇਹ ਗੱਲ ਕਹਿਣ ਲੱਗ ਪਏ, ਇਹ ਤਾਂ ਇੰਡੀਅਨ ਮੀਡੀਆ। ਉੱਥੇ ਰਾਤ ਨੂੰ ਸ਼ੈਲਿੰਗ ਹੁੰਦੀ ਸੀ, ਅਸੀਂ ਉਹਨਾਂ ਲੋਕਾਂ ਨੂੰ ਵੀ ਮਿਲੇ ਜਿਹੜੇ ਉੱਥੋਂ ਪਿੰਡਾਂ ਚੋਂ ਬਾਹਰ ਆਏ ਸੀ, ਕਹਿੰਦੇ ਵੀ ਸਾਡੀ ਜ਼ਿੰਦਗੀ ਨਰਕ ਬਣ ਚੁੱਕੀ ਆ। ਸ੍ਰੀਨਗਰ ਦੇ ਵਿੱਚ ਜਿਹੜੇ ਅਟੈਕ ਹੁੰਦੇ ਆ, ਉਹ ਇਸ ਤਰੀਕੇ ਨਾਲ ਲੱਗਦੇ ਕਿ ਜਿਵੇਂ ਆਰਮੀ ਵੱਲੋਂ ਤਿਆਰ ਕੀਤੇ ਗਏ ਜਿਹੜੇ ਲੋਕ ਨੇ ਉਹ ਅਟੈਕ ਕਰਦੇ ਨੇ।
ਤੁਸੀਂ ਲੋਕਾਂ ਦੀ ਸਾਈਕੀ ਕਿਸ ਤਰ੍ਹਾਂ ਦੀ ਦੇਖੀ ਉੱਥੇ ਜਿਹੜੇ, ਕਿਉਂਕਿ ਇੱਕ ਇਸ ਤਰ੍ਹਾਂ ਦੀ ਵੀ ਮਿੱਥ ਕਹਿ ਲਓ ਜਾਂ ਇਸ ਤਰ੍ਹਾਂ ਦੀ ਪਰਸੈਪਸ਼ਨ ਵੀ ਹੈ ਕਿ ਜਿਹੜੇ ਕੁਝ ਲੋਕਲ ਲੋਕ ਨੇ ਉਹਨਾਂ ਦੀ ਸਪੋਰਟ ਤੋਂ ਬਿਨਾਂ ਕਹਿੰਦੇ ਏਡੇ ਏਡੇ ਅਟੈਕ ਨਹੀਂ ਹੋ ਸਕਦੇ। Ceasefire ਦੀ ਗੱਲ ਕਰ ਰਹੇ ਸੀਗੇ, ਇੱਧਰਲੇ ਬੰਦੇ ਕਹਿੰਦੇ ਆ ਜਾਂ ਆਮ ਭਾਰਤ ਦੀ ਆਵਾਮ ਕਹਿੰਦੀ ਆ ਕਿ ਅਸੀਂ ਜਿੱਤ ਗਏ ਇਹ ਲੜਾਈ, ਪਾਕਿਸਤਾਨ ਵਾਲੇ ਆਪਣੇ ਪਾਸੇ ਕਹਿੰਦੇ ਜਿੱਤ ਗਏ।
Ceasefire ਨੇ ਜਿਹੜਾ ਆ ਸਵਾਲ ਖੜੇ ਕੀਤੇ ਨੇ ਸਰਕਾਰ ਦੇ ਉੱਤੇ। ਪਾਕਿਸਤਾਨ ਜਿਹੜਾ ਆ ਇਸੇ ਕੋਸ਼ਿਸ਼ ਦੇ ਵਿੱਚ ਰਿਹਾ ਕਿ ਤੀਜੀਆਂ ਧਿਰਾਂ ਨੂੰ ਇਨਵੋਲਵ ਕਰਨ ਦੀ ਕੋਸ਼ਿਸ਼ ਕੀਤੀ ਉਹਨੇ ਕਸ਼ਮੀਰ ਵਾਲੇ ਮਾਮਲੇ ਦੇ ਵਿੱਚ। ਚੀਜ਼ਾਂ ਜਿਹੜੀਆਂ ਨਾ ਹਰ ਭਾਰਤੀ ਵਾਸਤੇ ਦੇਖ ਕੇ ਇੱਕ ਦਿਲ ਨੂੰ ਦਹਿਲਾ ਦੇਣ ਵਾਲੀਆਂ ਜਿਹੜੀਆਂ ਆ, ਉਦੋਂ ਇਹ ਸਾਰਿਆਂ ਦੇ ਮਨ ਦੇ ਵਿੱਚ ਸੀਗਾ ਵੀ ਹੁਣ ਇੱਕ ਵਾਰੀ ਦੋ ਹੱਥ ਕਰ ਲਏ ਜਾਣ।
ਕਰ ਲੈਣੇ ਇਹ ਬਾਰਡਰ ਏਰੀਆ ਦੇ ਜਿਹੜੇ ਪਿੰਡ ਨੇ ਜਿਨ੍ਹਾਂ ਨੂੰ ਖਤਰਾ ਸੀ, ਉਹ ਵੀ ਕਹਿੰਦੇ ਸੀ, ਕਹਿੰਦੇ ਹਰ ਵਾਰੀ ਅਸੀਂ ਇਦਾਂ ਜਿਹੜੇ ਡਰ 'ਚ ਹੁੰਨੇ ਆ ਤੇ ਇੱਕ ਵਾਰੀ ਆਰ ਪਾਰ ਹੋ ਲੈਣਾ ਚਾਹੀਦਾ।
ਉਹ ਤਾਂ ਮਝੈਲ ਨੇ, ਮਝੈਲਾਂ ਦਾ ਤਾਂ ਸਾਰੀ ਉਮਰ ਜੇ ਸਿਕੰਦਰ ਪੋਰਸ ਤੋਂ ਲੈ ਕੇ ਜੇ ਕਿਤੇ ਪਹਿਲਿਆਂ ਦੀ ਗੱਲ ਕਰੀਏ ਤੇ ਤਾਂ ਇਹਨਾਂ ਵਾਸਤੇ ਤਾਂ ਨਿੱਤ ਜਿਹੜੀਆਂ ਲੜਾਈਆਂ ਨੇ। 1972 ਦੇ ਵਿੱਚ ਪਾਕਿਸਤਾਨ ਨੂੰ ਗੋਡਿਆਂ ਭਾਨੇ ਕਰਕੇ ਇੰਦਰਾ ਗਾਂਧੀ ਨੇ ਤੇ ਔਰ ਸਾਫ਼ ਕਹਿਤਾ ਸੀਗਾ ਵੀ ਕਿਸੇ ਤੀਸਰੀ ਨੇਸ਼ਨ ਦੀ ਜਿਹੜੀ ਆ ਕੋਈ ਦਖਲਅੰਦਾਜ਼ੀ ਜਿਹੜੀ ਆ ਉਹ ਨਹੀਂ ਹੋਏਗੀ। ਹਿੰਦੁਸਤਾਨ ਨੇ ਅਮਰੀਕਾ ਦੀ ਦਖਲਅੰਦਾਜ਼ੀ ਮੰਨ ਕੇ ਉਹ ਜਿਹੜਾ ਇੱਕ ਪਾਵਰ ਬਣੀ ਹੋਈ ਸੀ ਹਿੰਦੁਸਤਾਨ ਦੀ, ਉਹਨੂੰ ਤੋੜ ਕੇ ਜਿਹੜਾ ਆ ਉਹ ਰੱਖ ਦਿੱਤਾ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ। ਮੌਜੂਦਾ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਬਣੇ, ਖਾਸ ਤੌਰ ਤੇ ਆਪਰੇਸ਼ਨ ਸੰਧੂਰ ਤੋਂ ਬਾਅਦ, ਪਹਿਲਗਾਮ ਅਟੈਕ ਤੋਂ ਬਾਅਦ ਇਹ ਚੀਜ਼ਾਂ ਸ਼ੁਰੂ ਹੁੰਦੀਆਂ ਨੇ। 22 ਅਪ੍ਰੈਲ ਨੂੰ ਜਦੋਂ ਅਟੈਕ ਹੁੰਦਾ ਤਾਂ ਉਸ ਤੋਂ ਬਾਅਦ ਆਪਰੇਸ਼ਨ ਸੰਧੂਰ ਹੁੰਦਾ, ਤਾਂ ਫਿਰ ਸਿਲਸਿਲੇਵਾਰ ਤਰੀਕੇ ਦੇ ਨਾਲ ਜਿਸ ਤਰ੍ਹਾਂ ਪਾਕਿਸਤਾਨ ਦੇ ਵੱਲੋਂ ਲਗਾਤਾਰ ਹਮਲੇ ਕੀਤੇ ਜਾਂਦੇ ਨੇ, ਚਾਹੇ ਉਹ ਮਿਜ਼ਾਈਲ ਦੀ ਗੱਲ ਹੋਵੇ, ਡਰੋਨ ਦੀ ਗੱਲ ਹੋਵੇ, ਏਅਰ ਡਿਫੈਂਸ ਸਿਸਟਮ ਭਾਰਤ ਦਾ ਉਹਨਾਂ ਨੂੰ ਖਤਮ ਕਰ ਦਿੰਦਾ ਹੈ। ਮੌਜੂਦਾ ਸਮੇਂ ਦੇ ਵਿੱਚ ਸੀਜ਼ਫਾਇਰ ਹੋਇਆ ਤਾਂ ਵੀ ਉਹਨਾਂ ਦੇ ਵੱਲੋਂ ਉਲੰਘਣਾ ਕੀਤੀ ਗਈ। ਹੁਣ ਹਾਲਾਤ ਸ਼ਾਂਤ ਨੇ। ਸੀਨੀਅਰ ਜਰਨਲਿਸਟ ਪਰਮਿੰਦਰ ਸਿੰਘ ਬਰਿਆਣਾ ਜੀ ਮੇਰੇ ਨਾਲ ਮੌਜੂਦ ਰਹਿਣਗੇ। ਤਮਾਮ ਤਰ੍ਹਾਂ ਦੀਆਂ ਗੱਲਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਬਰੀਕੀ ਦੇ ਨਾਲ ਕਿ ਇਸ ਵੇਲੇ ਮਾਹੌਲ ਕਿੱਦਾਂ ਦਾ ਹੈ, ਪਾਕਿਸਤਾਨ ਕਿਉਂ ਬਾਰ-ਬਾਰ ਇਹ ਹਿਮਾਕਤ ਕਰਦਾ ਹੈ, ਭਾਰਤ ਸਰਕਾਰ ਦੀ ਕੀ ਸਟ੍ਰੈਟਜੀ ਹੈ, ਕਿਸ ਤਰ੍ਹਾਂ ਕੰਮ ਕੀਤੀ ਤੇ ਅਮਰੀਕਾ ਦਾ ਕੀ ਰੋਲ ਰਿਹਾ। ਬਰਿਆਣਾ ਸਾਹਿਬ, welcome ਹੈ ਜੀ ਪੋਡਕਾਸਟ।
Thank you.
ਜਿਸ ਤਰ੍ਹਾਂ ਮੈਂ ਕਿਹਾ ਕਿ ਸਿਲਸਿਲੇਵਾਰ ਤਰੀਕੇ ਨਾਲ ਚੀਜ਼ਾਂ ਸ਼ੁਰੂ ਹੋਈਆਂ, ਫਿਰ ਇੱਕਦਮ ਹੀ ਅਮਰੀਕਾ ਵਿੱਚ ਆਉਂਦਾ ਡੋਨਲਡ ਟਰੰਪ ਦਾ ਇੱਕ ਟਵੀਟ ਆਉਂਦਾ ਕਿ ਦੋਹਾਂ ਦੇਸ਼ਾਂ ਨੇ ਬਹੁਤ ਬੁੱਧੀਮੱਤਾ ਦਿਖਾਈ ਹੈ, ਆਪਸ ਦੇ ਵਿੱਚ ਮੰਨ ਗਏ ਨੇ ਤੇ ਜੰਗਬੰਦੀ ਹੋ ਗਈ, ਸੀਜ਼ਫਾਇਰ ਹੋ ਗਿਆ। ਤੇ ਫਿਰ ਪਾਕਿਸਤਾਨ ਲਗਾਤਾਰ, ਚਾਹੇ ਉਹ ਪੰਜਾਬ ਦੀ ਗੱਲ ਹੋਵੇ, ਚਾਹੇ ਉਹ ਜੰਮੂ ਕਸ਼ਮੀਰ ਦੇ ਬਾਰਡਰਾਂ ਦੀ ਗੱਲ ਹੋਵੇ, ਉੱਥੇ ਸੀਜ਼ਫਾਇਰ ਦਾ ਉਲੰਘਣ ਕਰਦਾ। ਹੁਣ ਹਾਲਾਤ ਕਿੱਦਾਂ ਦੇ ਨੇ ਤੇ ਇਸ ਸਾਰੇ ਮਾਹੌਲ ਤੋਂ ਬਾਅਦ ਦੋਹਾਂ ਦੇਸ਼ਾਂ ਦੇ ਵਿੱਚ ਕਿੱਦਾਂ ਦਾ ਸੰਬੰਧ ਰਹੇਗਾ?
ਦੇਖੋ, ਕਿਉਂਕਿ ਜੇਕਰ ਆਪਾਂ ਪਾਕਿਸਤਾਨ ਦੀ ਪਿਛਲੀ ਹਿਸਟਰੀ ਦੀ ਜ਼ਿਕਰ ਕਰੀਏ ਤੇ ਪਾਕਿਸਤਾਨ ਹਮੇਸ਼ਾ ਹੀ ਉੱਥੇ ਦੇ ਜਿਹੜੇ ਮੌਜੂਦਾ ਹਾਲਾਤ ਨੇ, ਆਰਮੀ ਤੇ ਜਿਹੜਾ ਉੱਥੇ ਦਾ ਪੋਲੀਟੀਕਲ ਸਿਸਟਮ ਆ, ਸਭ ਤੋਂ ਪਹਿਲਾਂ ਤਾਂ ਉੱਥੇ ਇਹ ਸਮਝਣਾ ਸਾਡੇ ਲਈ ਬਹੁਤ ਜ਼ਰੂਰੀ ਆ। ਪਾਕਿਸਤਾਨ ਦੇ ਵਿੱਚ ਹਮੇਸ਼ਾ ਹੀ ਜਿਹੜੀ ਆ ਆਰਮੀ ਡੋਮੀਨੇਟ ਕਰਦੀ ਆ ਉੱਥੇ। ਉੱਥੇ ਜਿਹੜੀ ਪੋਲੀਟੀਕਲ, ਚਾਹੇ ਉਹ ਪ੍ਰਧਾਨ ਮੰਤਰੀ ਆ, ਚਾਹੇ ਕੋਈ ਵੀ ਆ, ਉਹ ਇੰਨਾ ਪਾਵਰਫੁਲ ਨਹੀਂ ਜਿੰਨਾ ਆਰਮੀ ਦਾ ਜਨਰਲ ਜਿਹੜਾ ਆ ਉਹ ਪਾਵਰਫੁਲ ਆ। ਆਰਮੀ ਉੱਥੇ ਦੀ ਕਰਪਟ ਆ, ਜਨਰਲ ਜਿਹੜੇ ਆ ਕਰਪਟ ਆ। ਕਈ ਤਰ੍ਹਾਂ ਦੀਆਂ ਮੀਡੀਆ ਰਿਪੋਰਟਸ ਆਉਂਦੀਆਂ ਨੇ ਜਿਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਸਵਾਲ ਜਿਹੜੇ ਆ ਪਾਕਿਸਤਾਨ ਆਰਮੀ ਦੇ ਉੱਤੇ ਉੱਠਦੇ ਰਹੇ ਨੇ। ਔਰ ਜੇਕਰ ਉਹ ਇੱਥੇ ਅਜਿਹਾ ਕੁਛ ਜਿਹੜਾ ਅੱਤਵਾਦ ਜਿਹੜਾ ਉਹਨਾਂ ਨੇ ਫੈਲਾਇਆ, ਪਹਿਲੋਂ ਪੰਜਾਬ ਦੇ ਵਿੱਚ ਫੈਲਾਇਆ, ਫਿਰ ਉਹ ਕਸ਼ਮੀਰ ਦੇ ਵਿੱਚ ਲਗਾਤਾਰ ਕਰ ਰਹੇ ਨੇ। ਉਹਨਾਂ ਦਾ ਮਕਸਦ ਸਿਰਫ ਇਹ ਆ ਕਿ ਉਹ ਇਹ ਖੌਫ ਦਿਖਾ ਕੇ ਵੀ ਸਾਡਾ ਇੰਡੀਆ ਨਾਲ ਜਿਹੜਾ ਆ ਉਹ ਕਨਫਲਿਕਟ ਜਿਹੜਾ ਸਾਡਾ ਚੱਲਦਾ ਆ, ਤੇ ਉਹ ਬਹੁਤ ਸਾਰੀਆਂ ਚੀਜ਼ਾਂ ਅਚੀਵ ਕਰਦੇ ਨੇ, ਜਿਵੇਂ ਪੈਸਾ ਜਿਹੜਾ ਆ, ਫੰਡਿੰਗ ਜਿਹੜੀ ਆ, ਵੱਡੇ ਜਿਹੜੇ ਫੰਡ ਮਿਲੇ ਆ, IMF ਤੋਂ ਜਿਹੜਾ ਫੰਡ ਮਿਲਿਆ।
ਹੁਣ ਜਿਹੜੀ ਵੱਡਾ ਇੱਕ ਫੰਡ ਮਿਲਿਆ, ਹਾਂ ਹਾਂ ਹਾਂ,
ਸੋ ਇਹ ਆਰਮੀ ਜਿਹੜੀ ਆ, ਕਈ ਵਾਰੀ ਦੇਖਿਆ ਕਿ ਸ੍ਰੀਨਗਰ ਦੇ ਵਿੱਚ ਜਿਹੜੇ ਅਟੈਕ ਹੁੰਦੇ ਆ, ਉਹ ਇਸ ਤਰੀਕੇ ਨਾਲ ਲੱਗਦੇ ਕਿ ਜਿਵੇਂ ਆਰਮੀ ਵੱਲੋਂ ਤਿਆਰ ਕੀਤੇ ਗਏ ਜਿਹੜੇ ਲੋਕ ਨੇ, ਉਹ ਅਟੈਕ ਕਰਦੇ ਨੇ। ਮੈਂ ਪਿਛਲੇ 10-15 ਸਾਲਾਂ ਤੋਂ ਸ੍ਰੀਨਗਰ ਦੇ ਵਿੱਚ, J&K ਦੇ ਵਿੱਚ ਮੈਂ ਕਾਫੀ ਰਿਪੋਰਟਿੰਗ ਕੀਤੀ ਆ ਤੇ ਉੱਥੇ ਜਿੰਨੇ ਵੀ ਜਿਹੜੇ ਅਟੈਕ ਹੁੰਦੇ ਨੇ, ਉਹ ਪਿਛਲੇ ਕੁਝ ਸਾਲਾਂ ਤੋਂ ਕਹਿ ਲਈਏ ਕਿ ਉਹ ਪਾਕਿਸਤਾਨੀ ਟ੍ਰੇਨਡ ਜਿਹੜੇ ਅੱਤਵਾਦੀ ਆਉਂਦੇ ਨੇ, ਉਹ ਕਰਦੇ ਨੇ। ਔਰ ਜਿਸ ਤਰੀਕੇ ਨਾਲ ਸ੍ਰੀਨਗਰ ਦੇ ਵਿੱਚ ਡਿਵੈਲਪਮੈਂਟ ਹੋਈ ਆ, ਜਿਸ ਤਰੀਕੇ ਨਾਲ ਪੈਸਾ ਆਉਣਾ ਸ਼ੁਰੂ ਹੋਇਆ, ਜਿਹੜਾ ਟੂਰਿਜ਼ਮ ਦਾ ਜਿਹੜਾ ਪੈਸਾ ਆਉਣਾ ਸ਼ੁਰੂ ਹੋਇਆ, ਤੇ ਉਹਨੇ ਕਸ਼ਮੀਰੀ ਲੋਕਾਂ ਦਾ ਧਿਆਨ ਜਿਹੜਾ ਡਾਇਵਰਟ ਕੀਤਾ ਆ। ਔਰ ਜਿਹਨੂੰ ਘਰ ਦੇ ਵਿੱਚ ਪੈਸਾ ਮਿਲਦਾ ਹੋਵੇ ਤਾਂ ਉਹ ਨੈਚੁਰਲੀ ਆ ਉਹ
ਇੱਧਰਲੇ ਪਾਸੇ ਨਹੀਂ ਤੁਰਦਾ।
ਨਹੀਂ ਜਾਏਗਾ, ਆਲੇ ਦੁਆਲੇ ਨਹੀਂ ਜਾਏਗਾ। ਹਾਲਾਂਕਿ ਇੱਕ ਜਿਹੜਾ ਫੈਕਟ ਆ, ਜਿਹਦੇ ਬਾਰੇ ਅਸੀਂ ਬਹੁਤਾ ਮੀਡੀਆ ਗੱਲਬਾਤ ਵੀ ਨਹੀਂ ਕਰਦਾ, ਤੇ ਤਕਰੀਬਨ 50 ਤੋਂ 60 ਹਜ਼ਾਰ ਕਰੋੜ ਦਾ ਜਿਹੜਾ ਉੱਥੇ ਦਾ ਜਿਹੜਾ ਉਹਨਾਂ ਦਾ ਟਰਨਓਵਰ ਆ, ਉਹ ਹੈਗੀ ਫਰੂਟ ਤੋਂ। ਫਰੂਟ ਦਾ, ਸੇਬ ਦਾ ਉੱਥੇ ਜਾਂ ਹੋਰ ਜਿਹੜੇ ਹੈਗੇ ਨੇ।
ਸੇਬ ਦਾ ਬਹੁਤ
ਟੂਰਿਜ਼ਮ ਦਾ ਤਾਂ ਸਿਰਫ ਜਿਹੜਾ ਆ ਉਹ ਹੈ 8000 ਕਰੋੜ ਦੇ ਕਰੀਬ ਜਿਹੜਾ ਆ ਇਹਨਾਂ ਦੀ ਟਰਨਓਵਰ ਜਿਹੜੀ ਆ ਉਹ ਆਉਂਦੀ ਆ। ਤੇ ਲੇਕਿਨ ਕਿਉਂਕਿ ਟੂਰਿਜ਼ਮ ਜਿਹੜਾ ਆ ਉਹ ਵਿਜ਼ੀਬਲ ਆ ਤੇ ਉਹਦੇ ਕਰਕੇ ਲੋਕਾਂ ਦੇ ਵਿੱਚ ਚਰਚਾ ਹੁੰਦੀ ਆ ਟੂਰਿਜ਼ਮ ਦੀ। ਔਰ ਜਦੋਂ ਕਸ਼ਮੀਰੀਆਂ ਦਾ ਧਿਆਨ ਜਦੋਂ ਵੀ ਹਟਦਾ ਆ ਇਸ ਪਾਸੇ, ਤਾਂ ਪਾਕਿਸਤਾਨ ਕੁਛ ਨਾ ਕੁਛ ਇਸ ਤਰੀਕੇ ਦਾ ਕੰਮ ਕਰ ਦਿੰਦਾ ਆ, ਜਿਵੇਂ ਹੁਣ ਉਹਨਾਂ ਨੇ ਪਹਿਲਗਾਮ ਦਾ ਅਟੈਕ ਕੀਤਾ ਉਹਨਾਂ ਨੇ। ਹਾਲਾਂਕਿ ਜੇਕਰ ਪਹਿਲਗਾਮ ਦੀ ਆਪਾਂ ਹਿਸਟਰੀ ਦੇਖੀਏ ਜਾਂ ਉਸ ਏਰੀਏ ਦੀ, ਉੱਥੇ ਬਹੁਤ ਘੱਟ ਇਦਾਂ ਦੇ ਅਟੈਕ ਹੋਏ ਨੇ। ਜਿਹੜੇ ਬਾਰਡਰ ਏਰੀਏ ਨੇ ਜਿਹੜੇ, ਉਹਨਾਂ ਦੇ ਉੱਤੇ ਸ੍ਰੀਨਗਰ ਦੇ ਵਿੱਚ ਪ੍ਰੋਪਰ ਹੋ ਗਏ, ਸ਼ੋਪੀਆਂ, ਪੁਲਵਾਮਾ, ਪੁੰਛ, ਰਜੌਰੀ ਜਿਹੜੇ, ਹਾਂ, ਇਹ ਉੜੀ, ਉੱਥੇ ਅਟੈਕ ਜ਼ਿਆਦਾ ਹੋਏ ਕਿਉਂਕਿ LOC ਦੇ ਬਿਲਕੁਲ ਇਹ ਨਾਲ ਪੈਂਦੇ ਨੇ।
ਪੁੰਛ ਹੋ ਗਿਆ, ਸਾਂਬਾ ਸੈਕਟਰ ਬਹੁਤ ਨੇ,
ਔਰ ਬਹੁਤ ਸਾਰੀਆਂ ਪਾਕਟਸ ਜਿਹੜੀਆਂ ਇਦਾਂ ਦੀਆਂ ਨੇ ਜਿੱਥੋਂ ਜਿਨ੍ਹਾਂ ਨੂੰ ਸੀਲ ਕਰਨਾ ਆਰਮੀ ਲਈ ਬੜੀ ਟੇਢੀ ਖੀਰ ਆ। ਉਹਦਾ ਕਾਰਨ ਆ ਕਿ ਉੱਥੇ ਬਹੁਤ ਸਾਰੇ ਘਣੇ ਜੰਗਲ, ਪਹਾੜੀ ਏਰੀਆ, ਉਹਨੂੰ ਸੀਲ ਕਰਨਾ ਬਹੁਤ ਵੈਦਰ ਕੰਡੀਸ਼ਨ ਵੀ ਆ।
Weather condition ਵੀ ਬਹੁਤ harsh ਦੱਸੀ ਜਾਂਦੀ ਆ
ਔਰ ਅੱਛਾ, ਉੱਥੇ ਜਿਹੜੇ ਲਾਂਚਿੰਗ ਪੈਡ ਆ ਜਾਂ ਜਿਹੜੇ ਉਹਨਾਂ ਦੇ ਸਿੰਪਥਾਈਜ਼ਰ ਨੇ, ਜਿਹੜੇ ਇਹਨਾਂ ਦੇ ਹਾਈਡ ਆਊਟਸ ਨੇ, ਜਿਹੜੇ ਉਹਨਾਂ ਨੂੰ ਲੁਕਾਉਂਦੇ ਨੇ, ਵਾਪਸ ਭੇਜਦੇ ਨੇ, ਉਹ ਬੜੇ ਐਕਸਪਰਟ ਤੇ ਉਹਨਾਂ ਨੂੰ ਉਹ ਇੱਕ ਇੱਕ ਇੰਚ ਦੇ ਉਹ ਭੇਤੀ ਨੇ।
ਸੋ ਪਾਕਿਸਤਾਨ ਦਾ ਹਮੇਸ਼ਾ ਤੋਂ ਹੀ ਇਹ ਰਹੀ ਆ ਕਿ ਇੰਡੀਆ ਨੂੰ ਕਿਸੇ ਤਰੀਕੇ ਨਾਲ ਡਿਸਟਰਬ ਕੀਤਾ ਜਾਵੇ। ਕਹਿ ਲਈਏ ਕਿ ਪਿਛਲੇ ਕਈ ਸਾਲਾਂ ਤੋਂ ਪਾਕਿਸਤਾਨ ਜੇ ਹਿੰਦੁਸਤਾਨ ਵਾਸਤੇ ਨਾਸੂਰ ਬਣਿਆ ਆ ਤੇ ਉਹਦੇ ਵਿੱਚ ਵੀ ਕੋਈ ਅਤਕਥਨੀ ਨਹੀਂ ਹੋਏਗੀ। ਸੋ ਇਹ ਗੱਲ ਉਹਦੇ ਕੋਲ ਬਰਦਾਸ਼ਤ ਤੋਂ ਬਾਹਰ ਆ ਪਾਕਿਸਤਾਨ ਤੋਂ ਵੀ ਦੀ ਜਿਹੜੀ ਆ ਨਾ, ਇਹ ਗੱਲ ਉਹਨੂੰ ਹਜਮ ਨਹੀਂ ਹੋ ਰਹੀ ਆ।
ਪ੍ਰੋਸਪੈਰਿਟੀ ਜੰਮੂ ਕਸ਼ਮੀਰ ਦੀ ਹਾਂ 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 ਨਹੀਂ ਹੁੰਦੀ, ਹਾਂ।
ਤੇ ਹੁਣ ਜਿੱਥੇ ਤੱਕ ਜਨਰਲ ਮਨੀਰ ਦੀ ਗੱਲ ਕਰੀਏ ਤਾਂ ਇਹਦਾ ਜਿਹੜਾ ਪਿਛੋਕੜ ਆ, ਹਾਲਾਂਕਿ ਜਨਰਲ ਬਾਜਵਾ ਦੇ ਟਾਈਮ ਥੋੜ੍ਹਾ ਜਿਹਾ ਨਹੀਂ ਇੰਨਾ ਹੋਇਆ ਜਿੰਨਾ ਇਹਦੇ ਤੇ ਸਵਾਲ ਉੱਠਦੇ ਜਨਰਲ ਮਨੀਰ ਦੇ, ਕਿਉਂਕਿ ਇਹਦੀ ਬੈਕਗਰਾਉਂਡ ਜਿਹੜੀ ਆ ਇਹ ਮਦਰਸਿਆਂ ਵਾਲੀ ਜਿਹੜੀ ਕੱਟੜਤਾ ਵਾਲੀ ਜਿਹੜੀ ਇਹਦੀ ਬੈਕਗਰਾਉਂਡ ਆ।
ਹੂੰ ਹੂੰ ਹੂੰ
ਔਰ ਕੁਝ ਸਮਾਂ ਪਹਿਲਾਂ ਜਦੋਂ ਪਹਿਲਗਾਮ ਦਾ ਅਟੈਕ ਤੋਂ ਪਹਿਲਾਂ ਇਹਨੇ ਉੱਥੇ ਬੜੇ ਤਿੱਖੀਆਂ ਤਕਰੀਰਾਂ ਕੀਤੀਆਂ ਉੱਥੇ POK ਦੇ ਵਿੱਚ, ਤਾਂ ਉਹਦਾ ਨਤੀਜਾ ਜਿਹੜਾ ਆ ਇਹ ਪਹਿਲਗਾਮ ਜਿਹੜਾ ਅਟੈਕ ਹੋਇਆ ਬੜਾ ਮੰਦਭਾਗਾ ਆ। ਸੋ ਇਹ ਜਿਹੜਾ ਅੱਤਵਾਦ ਆ ਇਹ ਕਿਸੇ ਲਈ ਵੀ ਜਿਹੜਾ ਪੰਜਾਬ ਨੇ ਕਿੰਨਾ ਸੰਤਾਪ ਭੋਗਿਆ ਇਸ ਦੌਰ ਦੇ ਵਿੱਚੋਂ, ਤੇ ਹੁਣ ਜਿਹੜੇ ਆ ਕਸ਼ਮੀਰੀ ਜਿਹੜੇ ਆ ਉਹ ਲਾਈਨ 'ਤੇ ਆ ਰਹੇ ਸੀ, ਕਿੰਨਾ ਜਿਹੜਾ ਟੂਰਿਸਟ ਜਿਹੜਾ ਆ ਉਹ ਜਾ ਰਿਹਾ ਸੀ, ਕਿਉਂਕਿ ਟੂਰਿਸਟ ਤੋਂ ਜਿਹੜੇ ਛੋਟੇ ਵਪਾਰੀ ਆ ਉੱਥੇ ਜਾਂ ਛੋਟੇ ਜਿਹੜੇ ਲੋਕ ਨੇ, ਇੱਕ ਜੇ ਉਹ ਸ਼ਿੰਕਾਰਾ ਆ, ਛੋਟੇ ਹੋਟਲ ਆ, ਦੁਕਾਨਦਾਰ ਆ, ਉਹਨਾਂ ਨੂੰ ਬੜਾ ਫਾਇਦਾ ਆ, ਕਿਉਂਕਿ ਜੇ ਬਾਗ ਬਗੀਚੇ ਵੱਡੇ ਜ਼ਿਮੀਂਦਾਰ ਨੇ, ਪਰ ਜਿਹੜੀ ਆਮ ਸਧਾਰਨ ਲੋਕ ਆ ਉਹਨਾਂ ਨੂੰ ਟੂਰਿਜ਼ਮ ਤੋਂ ਬਹੁਤ ਜ਼ਿਆਦਾ ਫਾਇਦਾ ਉੱਥੇ।
ਹੂੰ ਹੂੰ ਹਾਂਜੀ ਹਾਂਜੀ ਹੂੰ ਹੂੰ ਬਹੁਤ lower middle class, upper middle class ਇਸੇ ਕੰਮ ਤੇ ਆਸ਼ਰਿਤ ਆ ਉੱਥੇ ਜੰਮੂ ਕਸ਼ਮੀਰ ਦੇ ਵਿੱਚ।
ਹਾਂ, ਉੱਥੇ ਜਿਹੜਾ ਆ ਇਹਦਾ ਕਿਉਂਕਿ 370 ਧਾਰਾ ਹਟਣ ਤੋਂ ਬਾਅਦ ਲਗਾਤਾਰ ਉੱਥੇ ਜਿਹੜਾ ਕਹਿ ਸਕਦੇ ਆ ਕਿ ਹਿਮਾਚਲ ਤੋਂ ਬਾਅਦ ਸਾਰਾ ਹੀ ਜਿਹੜਾ ਆ, ਮੇਰਾ ਆਪਣਾ ਖੁਦ ਦਾ ਪ੍ਰੋਗਰਾਮ ਬਣਿਆ ਸੀਗਾ ਕਿ ਅਸੀਂ ਜਾ ਕੇ ਆਈਏ, ਆਪਾਂ ਜਾਵਾਂਗੇ ਵੀ।
ਹਾਂ।
ਤੇ ਔਰ ਉਸ ਤੋਂ ਬਾਅਦ ਜਿਹੜੇ ਜੇਕਰ ਪਹਿਲਗਾਮ ਦੇ ਕਰੀਏ ਤੇ ਇਹ ਆਪਣੇ ਤਰ੍ਹਾਂ ਦੀ ਇਹ ਸ੍ਰੀਨਗਰ ਦੇ ਇਤਿਹਾਸ ਦੇ ਵਿੱਚ ਪਹਿਲੀ ਘਟਨਾ ਆ ਇੱਦਾਂ ਦੇ।
ਜੀ ਬਰਿਆਣਾ ਜੀ, ਤੁਸੀਂ ਬਹੁਤ ਲੰਮਾ ਸਮਾਂ ਐਜ਼ ਅ ਰਿਪੋਰਟਿੰਗ ਦੇ ਤੌਰ ਤੇ ਵੀ ਤੁਸੀਂ ਜਿਹੜੇ ਉੱਧਰਲੇ ਡਿਸਟਰਬ ਏਰੀਏ ਨੇ ਤੁਸੀਂ ਕਵਰ ਕੀਤੇ ਹੈ ਨਾ, ਬਹੁਤ ਲੋਕ ਜਾਣਦੇ ਵੀ ਹੋਣਗੇ, ਨਹੀਂ ਤਾਂ ਆਪਾਂ ਹੋਰ ਇਹਨੂੰ ਜੇ ਦੱਸੀਏ, ਤੁਸੀਂ ਲੋਕਾਂ ਦੀ ਸਾਈਕੀ ਕਿਸ ਤਰ੍ਹਾਂ ਦੀ ਦੇਖੀ ਉੱਥੇ ਜਿਹੜੇ, ਕਿਉਂਕਿ ਇੱਕ ਇਸ ਤਰ੍ਹਾਂ ਦੀ ਵੀ ਮਿੱਥ ਕਹਿ ਲਓ ਜਾਂ ਇਸ ਤਰ੍ਹਾਂ ਦੀ ਪਰਸੈਪਸ਼ਨ ਵੀ ਹੈ ਕਿ ਜਿਹੜੇ ਕੁਝ ਲੋਕਲ ਲੋਕ ਨੇ ਉਹਨਾਂ ਦੀ ਸਪੋਰਟ ਤੋਂ ਬਿਨਾਂ ਕਹਿੰਦੇ ਏਡੇ ਏਡੇ ਅਟੈਕ ਨਹੀਂ ਹੋ ਸਕਦੇ, ਕੁਛ ਇੱਦਾਂ ਦਾ ਵੀ ਹੈ? ਤੁਸੀਂ ਕਦੇ ਦੇਖੀ ਸਾਈਕੀ ਕਿ ਉਹਨਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਬੜੀ ਸ਼੍ਰੇਸ਼ਠਤਾ ਕਿ ਅਸੀਂ ਵੱਡੇ ਆ ਜਾਂ ਭਾਰਤ ਦੇ ਨਾਲ ਉਹਨਾਂ ਨੂੰ ਕੁਝ ਦਿੱਕਤ ਹੈ, ਕੋਈ ਦੇਖਿਆ ਤੁਸੀਂ ਇੱਦਾਂ ਦਾ?
ਹਾਂ, ਮੈਂ ਇੱਕ ਵਾਰੀ ਰਿਪੋਰਟਿੰਗ ਲਈ ਨਾ ਸ਼ੋਪੀਆਂ ਡਿਸਟ੍ਰਿਕਟ ਦੇ ਵਿੱਚ ਮੈਂ ਜਦੋਂ ਗਿਆ ਸੀ, ਬੜੀ ਇੰਟਰਸਟਿੰਗ ਕਹਾਣੀ ਆ ਇਹ।
ਹੂੰ ਹੂੰ ਇਹ ਡਿਸਟਰਬ ਹੈ ਵੀ ਏਰੀਆ।
ਹਾਂ, ਡਿਸਟਰਬ ਆ, ਬਹੁਤ ਜ਼ਿਆਦਾ ਡਿਸਟਰਬ ਆ ਇਹ।
ਹਾਂ।
ਔਰ ਉੱਥੇ ਕਿਉਂਕਿ ਪਹਿਲੀ ਗੱਲ ਤਾਂ ਜਿਹੜਾ ਨੈਸ਼ਨਲ ਮੀਡੀਆ ਆ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਨਹੀਂ ਜਾ ਸਕਦਾ। ਉੱਥੇ ਜਿਹੜੇ ਬਿਲਕੁਲ ਅੰਦਰ ਜਿਹੜੇ ਜਿਹੜੇ ਪੇਂਡੂ ਜਿਹੜਾ ਇਲਾਕਾ ਸ਼ੋਪੀਆਂ ਦਾ, ਪੁਲਵਾਮਾ ਦਾ, ਇਹ ਮੈਂ ਸ਼ੋਪੀਆਂ ਡਿਸਟ੍ਰਿਕਟ ਦੀ ਗੱਲ ਕਰ ਰਿਹਾ। ਤੇ ਅਸੀਂ ਉੱਥੋਂ ਲੋਕਲ, ਕਿਉਂਕਿ ਅਸੀਂ ਨਾ ਤਾਂ ਸੜਕਾਂ ਦੇ ਭੇਤੀ ਸੀਗੇ ਤੇ ਨਾ ਹੀ ਅਸੀਂ ਉਸ ਜ਼ਿਲ੍ਹੇ ਦੇ ਭੇਤੀ ਸੀ, ਨਾ ਹੀ ਸਾਨੂੰ ਇਹ ਨਹੀਂ ਸੀ ਪਤਾ ਕਿ ਉੱਥੇ ਸਾਡੇ ਨਾਲ ਕੀ ਹੋਵੇਗਾ, ਕੀ ਨਹੀਂ ਹੋਵੇਗਾ। ਖੈਰ, ਇੱਕ ਜਿਹੜੀ ਇੰਟਰਸਟਿੰਗ ਗੱਲ ਹੋਈ ਹੈ ਕਿ ਇੱਕ ਤਾਂ ਬਤੌਰ ਮੇਰੇ ਸਿਰ ਤੇ ਪੱਗ ਹੋਣ ਕਰਕੇ ਜਿਹੜਾ ਆ ਉਹਨਾਂ ਨੇ ਮੈਨੂੰ ਰਿਸਪੈਕਟ ਦਿੱਤੀ। ਔਰ ਦੂਸਰਾ ਉੱਥੇ ਮੈਂ ਲੋਕਲ ਇੱਕ ਜਰਨਲਿਸਟ ਨੂੰ ਨਾਲ ਲੈ ਕੇ ਗਿਆ, ਜਿਹੜਾ ਉਹਨਾਂ ਦਾ ਪਰਸਨਲੀ ਤੌਰ ਤੇ ਜਾਣੂ ਵੀ ਸੀਗਾ ਤੇ ਉੱਦਾਂ ਉਹਨਾਂ ਦੇ ਮੈਂ ਜਿਹੜੇ ਹਿਜ਼ਬੁਲ ਮੁਜਾਹਿਦੀਨ ਦੇ ਜਿਹੜੇ ਕਮਾਂਡਰ ਸੀਗੇ ਜਾਂ ਕੁਝ ਮਰ ਗਏ ਸੀ ਜਾਂ ਕੁਝ ਐਕਟਿਵ ਸੀਗੇ, ਤੇ ਇਹ ਘਟਨਾ ਹੈਗੀ ਬੁਰਹਾਨ ਵਾਨੀ ਦੀ ਮੌਤ ਤੋਂ ਬਾਅਦ ਦੀ। ਤੇ
ਇਹ ਜਿਹੜਾ ਤੁਸੀਂ ਨਾਂ ਲੈ ਰਹੇ, ਮੈਂ ਸਰਚ ਕੀਤਾ ਤਾਂ ਉਹਦਾ ਜਿਹੜਾ ਜਨਾਜ਼ਾ ਮੈਂ ਦੇਖਿਆ ਜਾਂਦਾ ਤਾਂ ਮੈਨੂੰ ਲੱਗਦਾ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਦੇਖੇ।
ਉਹਦਾ ਕਾਰਨ ਇਹ ਸੀਗਾ ਕਿ ਬੁਰਹਾਨ ਵਾਨੀ ਇੱਕ ਨਾ ਉੱਥੇ ਇੰਨਾ ਪਪੂਲਰ ਹੋ ਗਿਆ ਸੀ, ਉਹਦਾ ਕਾਰਨ ਸੀ ਕਿ ਉਹ ਪਾਕਿਸਤਾਨੀਆਂ ਨੂੰ ਲਾਈਕ ਨਹੀਂ ਸੀ ਕਰਦਾ। ਪਾਕਿਸਤਾਨ ਨੂੰ ਉਹ ਕਹਿੰਦਾ ਕਿ ਇਹ ਸਾਡੀ ਲੜਾਈ ਆ, ਅਸੀਂ ਲੜਨੀ ਆ,
ਆਪਣੇ ਆਪ ਲੜਨੀ ਅਸੀਂ।
ਤੇ ਉਹ ਪਾਕਿਸਤਾਨ ਦੀ ਜਿਹੜੇ ਉੱਥੋਂ ਲਸ਼ਕਰ ਦੇ ਆਉਂਦੇ ਸੀਗੇ, ਉਹ ਉਹਨਾਂ ਨੂੰ ਉਹ ਪੈਂਦੇ ਸੀ। ਇਸ ਲੋਕਲ ਉਹ ਜਿੱਦਾਂ ਕਹਿ ਸਕਦੇ ਆ ਕਿ ਪੰਜਾਬ ਦੇ ਵਿੱਚ ਤੂਫਾਨ ਸਿੰਘ ਤੂਫਾਨ ਦਾ ਨਾਂ ਸੀ ਕਿਸੇ ਟਾਈਮ ਤੇ, ਉੱਦਾਂ ਉੱਥੇ ਬੁਰਹਾਨ ਵਾਨੀ ਦੀ ਬੜੀ ਰਿਸਪੈਕਟ ਸੀਗੀ। ਔਰ ਕਿਤੇ ਨਾ ਕਿਤੇ ਤੀਕਰ ਇੰਡੀਅਨ ਏਜੰਸੀਆਂ ਜਿਹੜੀਆਂ ਸੀਗੀਆਂ, ਉਹਨਾਂ ਨੂੰ ਵੀ ਉਹ ਗੱਲ ਕੁਝ ਸੂਟ ਕਰਦੀ ਸੀ, ਕਿਉਂਕਿ ਉਹ ਘੱਟੋ ਘੱਟ ਪਾਕਿਸਤਾਨ ਦੀ ਇੰਟਰਫੇਰੈਂਸ ਨੂੰ ਰੋਕ ਰਿਹਾ ਸੀ, ਜਿਹੜੀਆਂ ਉੱਥੇ ਮੈਨੂੰ ਮਿਲਟਰੀ ਇੰਟੈਲੀਜੈਂਸ ਦੇ ਕੁਝ ਲੋਕਾਂ ਨੇ ਦੱਸਿਆ ਉੱਥੇ।
ਰੋਕ ਰਿਹਾ।
ਤੇ ਮੈਂ ਆਪਣੀ ਗੱਡੀ ਤੇ ਤੇ ਮੇਰੇ ਨਾਲ ਮੇਰਾ ਫੋਟੋਗ੍ਰਾਫਰ ਜਿਹੜਾ ਮੇਰੇ ਨਾਲ ਸੀਗਾ, ਤੇ ਅਸੀਂ ਕੀ ਹੋਇਆ ਕਿ ਇੱਕ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਉੱਥੇ ਵਾਲੀਬਾਲ ਖੇਡ ਰਹੇ ਸੀਗੇ, ਤੇ ਇੱਕ ਪਿੰਡ ਦੇ ਵਿੱਚ ਇੱਕ ਛੋਟਾ ਜਿਹਾ ਜਿੱਦਾਂ ਪਲਾਟ ਜਿਹਾ ਹੁੰਦਾ ਵੀ ਨੀਆਂ, ਉਹਦੀ ਕੰਧ ਦੇ ਪਿੱਛੇ ਨਾ ਸਲੋਗਨ ਸੀਗੇ ਬੁਰਹਾਨ ਵਾਨੀ ਦੇ। ਤੇ ਮੈਂ ਆਪਣੇ ਫੋਟੋਗ੍ਰਾਫਰ ਨੂੰ ਕਿਹਾ, ਮੈਂ ਕਿਹਾ ਯਾਰ ਇਹ ਫੋਟੋ ਅੱਛੀ ਬਣਦੀ ਆ, ਪਿੱਛੇ ਮੂਹਰੇ ਬੱਚੇ ਖੇਡ ਰਹੇ ਆ, ਪਿੱਛੇ ਬੁਰਹਾਨ ਵਾਨੀ ਦੇ ਸਲੋਗਨ ਆ, ਤੇ ਇੱਕ ਅਖਬਾਰ ਦੀ ਫੋਟੋ ਲਈ ਫੋਟੋਜੈਨਿਕ ਉਹ ਮਤਲਬ ਸੀਨ ਜਿਹੜਾ ਉਹ ਬਣਦਾ ਸੀਗਾ। ਤੇ ਅਸੀਂ ਉੱਥੇ ਬ੍ਰੇਕ ਮਾਰੀ ਤੇ ਉਹ ਬੱਚੇ ਜਿਹੜੇ ਆ ਉਹ ਗੇਮ ਛੱਡ ਕੇ ਸਾਰੇ ਆ ਗਏ। ਤੇ ਪੈਂਦੇ ਸੱਟੇ ਉਹਨਾਂ ਨੇ ਮੈਨੂੰ ਇਹ ਪੁੱਛਿਆ ਵੀ ਤੁਸੀਂ ਕਿਹੜੇ ਮੀਡੀਆ ਤੋਂ ਆ? ਤੇ ਜਦੋਂ ਮੈਂ ਜ਼ਿਕਰ ਕੀਤਾ ਤੇ ਉਹਨਾਂ ਨੇ ਜਿਹੜਾ ਹੈ ਨਾ ਝੱਟ ਸਰਚ ਕਰਕੇ, ਬੱਚਿਆਂ ਨੇ ਸਰਚ ਕਰਕੇ, ਉਹ ਇਹ ਗੱਲ ਕਹਿਣ ਲੱਗ ਪਏ, ਇਹ ਤਾਂ ਇੰਡੀਅਨ ਮੀਡੀਆ।
ਅੱਛਾ, ਇੰਡੀਅਨ ਮੀਡੀਆ।
ਹਾਂ, ਤੇ ਬਟ ਉਹਨਾਂ ਨੇ ਇਸ ਤੋਂ ਇਲਾਵਾ ਕੋਈ ਬਹੁਤਾ ਰਿਐਕਟ ਨਹੀਂ ਕੀਤਾ। ਤੇ ਮੈਨੂੰ ਉਸ ਨਾਲ ਥੋੜ੍ਹਾ ਜਿਹਾ, ਕਿਉਂਕਿ ਹੋਰ ਵੀ ਲੋਕ ਉੱਥੇ ਇਕੱਠੇ ਹੋਣੇ ਸ਼ੁਰੂ ਹੋ ਗਏ, ਪਿੰਡ ਦੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ, ਪਰ ਮੇਰੇ ਨਾਲ ਲੋਕਲ ਹੋਣ ਕਰਕੇ ਕੋਈ ਪ੍ਰੋਬਲਮ ਨਹੀਂ ਆਈ।
ਨਹੀਂ ਆਈ ਤੁਹਾਨੂੰ।
ਤੇ ਉੱਥੇ ਜਿਹੜੀਆਂ ਉਹਨਾਂ ਬੱਚਿਆਂ ਦੀਆਂ ਮਾਵਾਂ ਸੀਗੀਆਂ ਨਾ, ਉਹ ਵੀ ਆ ਗਈਆਂ ਉੱਥੇ। ਉਹਨਾਂ ਨੇ ਦਵਾ ਦਵ ਬੱਚਿਆਂ ਨੂੰ ਇਕੱਠੇ ਕੀਤਾ ਤੇ ਸਾਨੂੰ ਕਿਹਾ ਕਿ ਤੁਸੀਂ ਸਾਡੀ ਵੀਡੀਓ ਬਣਾਓ। ਅੱਜ ਵੀ ਮੇਰੇ ਕੋਲ ਮੇਰੇ ਮੋਬਾਈਲ ਦੇ ਵਿੱਚ ਵੀਡੀਓ ਮੈਂ ਸੰਭਾਲੀ ਹੋਈ ਆ।
ਅੱਛਾ।
ਤੇ ਉਹਦੇ ਵਿੱਚ ਫਿਰ ਉਹਨਾਂ ਬੱਚਿਆਂ ਤੋਂ ਉਹਨਾਂ ਨੇ ਨਾਅਰੇ ਲਵਾਏ, ਜੀਏ ਜੀਏ ਪਾਕਿਸਤਾਨ।
ਅੱਛਾ, ਇੰਨੀ ਉਹਨਾਂ ਦੇ ਵਿੱਚ ਭਰੀ ਹੋਈ ਹੈ ਇਹ।
ਇੰਨੀ ਭਰੀ ਹੋਈ ਸੀਗੀ ਉਸ ਟਾਈਮ। ਇਹ ਗੱਲ ਹੈਗੀ ਆ 2015 ਦੀ, ਜਦੋਂ ਬਹੁਤ ਜ਼ਿਆਦਾ ਬਾਰਡਰ ਦੇ ਉੱਤੇ ਉਹਨਾਂ 1971 ਦੇ ਵਿੱਚ ਗੋਲਾ ਬਰੂਦ ਨਹੀਂ ਯੂਜ਼ ਹੋਇਆ ਸੀ ਜਿੰਨਾ ਉਸ ਟਾਈਮ 2015 ਦੇ ਵਿੱਚ ਬਾਰਡਰ ਦੇ ਵਿੱਚ, ਕਹਿ ਸਕਦੇ ਕਠੂਏ ਬਾਰਡਰ ਤੋਂ ਲੈ ਕੇ ਅਪ ਟੂ ਅਖਨੂਰ ਤਿੱਕਰ, RS ਪੁਰਾ, ਇਹ ਸਾਰੇ ਅਸੀਂ ਇੱਕ ਰਾਤ ਜਿਹੜਾ ਆ ਉੱਥੇ ਉਹਨਾਂ ਪਿੰਡਾਂ ਦੇ ਵਿੱਚ ਵੀ ਗੁਜ਼ਾਰਿਆ ਜਿੱਥੇ ਰਾਤ ਨੂੰ ਸ਼ੈਲਿੰਗ ਹੁੰਦੀ ਸੀ।
ਹਾਂ। ਹੂੰ
ਅਸੀਂ ਉਹਨਾਂ ਲੋਕਾਂ ਨੂੰ ਵੀ ਮਿਲੇ ਜਿਹੜੇ ਉੱਥੋਂ ਪਿੰਡਾਂ ਚੋਂ ਬਾਹਰ ਆਏ ਸੀ, ਕਹਿੰਦੇ ਵੀ ਸਾਡੀ ਜ਼ਿੰਦਗੀ ਨਰਕ ਬਣ ਚੁੱਕੀ ਆ। ਸੋ ਉਹਨਾਂ ਲੋਕਾਂ ਦੀ ਜਿਹੜੀ ਸਾਈਕੀ ਸੀਗੀ, ਉਹ ਮੇਰੀ ਹੁਰੀਅਤ ਦੇ ਜਿਹੜੇ ਲੋਕ ਸੀਗੇ ਉਹਨਾਂ ਨਾਲ ਵੀ ਮਿਲੇ ਸੀਗੇ। ਉਹ ਕਈ ਤਰ੍ਹਾਂ ਦੇ ਸਵਾਲ ਉਹ ਕਰਦੇ ਸੀ ਵੀ ਸਾਡੇ ਨਾਲ ਧੋਖਾ ਹੋਇਆ, ਪਰ ਜਿਹੜਾ ਜੋ ਹਾਲਾਤ ਸੀ ਉੱਥੇ ਉਹ ਬੜੇ, ਉਹ ਇਹ ਗੱਲ ਕਹਿ ਰਹੀਆਂ ਸੀਗੀਆਂ ਕਿ ਮਾਵਾਂ ਜਿਹੜੀਆਂ ਕਹਿ ਰਹੀਆਂ ਸੀ, ਅਸੀਂ ਤਾਂ ਕਹਿੰਦੀਆਂ ਪੁੱਤ ਜਿਹੜੇ ਆ ਮਰਨ ਲਈ ਜੰਮਦੀਆਂ ਆ।
ਅੱਛਾ।
ਹਾਂ, ਉਹਨਾਂ ਨੇ ਇਹ ਵਰਡ ਜਿਹੜਾ ਆ ਇਸਤੇਮਾਲ ਕੀਤਾ, ਸ਼ਾਇਦ ਹੋ ਸਕਦਾ ਮੇਰੀ ਵੀਡੀਓ ਦੇ ਵਿੱਚ ਵੀ ਹੋਵੇ।
ਜੀ ਬਰਿਆਣਾ ਜੀ, ਠੀਕ, ਆਪਾਂ ਜੇ ਬੈਕ ਟੂ ਟੌਪਿਕ ਆਈਏ, Ceasefire ਦੀ ਗੱਲ ਕਰ ਰਹੇ ਸੀਗੇ। ਇੱਧਰਲੇ ਬੰਦੇ ਕਹਿੰਦੇ ਆ ਜਾਂ ਆਮ ਭਾਰਤ ਦੀ ਆਵਾਮ ਕਹਿੰਦੀ ਆ ਕਿ ਅਸੀਂ ਜਿੱਤ ਗਏ ਇਹ ਲੜਾਈ, ਪਾਕਿਸਤਾਨ ਵਾਲੇ ਆਪਣੇ ਪਾਸੇ ਕਹਿੰਦੇ ਜਿੱਤ ਗਏ। ਕੋਈ ਜਿਹੜੇ ਰਾਜਨੀਤਿਕ ਮਾਹਰ ਨੇ, ਜਿਹੜੇ ਸਮਝਦੇ ਨੇ, ਉਹ ਕਹਿੰਦੇ ਕਿ ਇਹ ਲੜਾਈ ਦੇ ਵਿੱਚ ਤਾਂ ਅਮਰੀਕਾ ਜਿੱਤਿਆ। ਤੁਸੀਂ ਇਹਨੂੰ ਕਿਵੇਂ ਸਮਝਦੇ ਹੋ, ਇਹ ਜਿਹੜਾ ਸਾਰਾ ਇੱਕ ਹੋਰ ਤਰ੍ਹਾਂ ਦਾ ਸਿਸਟਮ ਬਣਿਆ ਹੈ, ਇਹ ਜਿਹੜੀ ਇੱਕ ਪਾਸੇ Ceasefire America ਨੇ ਇੱਕਦਮ ਕਰਵਾਤਾ, ਹਾਲਾਂਕਿ ਕਾਫੀ ਗੱਲਬਾਤ ਉਹ ਕਹਿੰਦੇ ਕਿ ਸਾਰੀ ਰਾਤ ਲੱਗੇ ਰਹੇ, ਗੱਲਾਂ ਬਾਤਾਂ ਹੋਈਆਂ ਹੋਣਗੀਆਂ, ਪਰ ਕੀ ਭਾਰਤ ਨੇ ਸ਼ਰਤਾਂ ਮੰਨੀਆਂ, ਆਪਣੀਆਂ ਸ਼ਰਤਾਂ ਮਨਵਾਈਆਂ ਇਸ Ceasefire ਦੇ ਵਿੱਚ?
ਦੇਖੋ, ਹੱਲੇ ਤਿੱਕਰ ਜਿੱਥੇ ਤਿੱਕਰ ਤਾਂ Ceasefire ਦੀ ਗੱਲ ਆ ਵੀ,
ਕਿਉਂਕਿ ਲੋਕਾਂ 'ਚ ਕਲੈਰਿਟੀ ਨਹੀਂ ਆ ਰਹੀ ਇਹਦੇ ਨੂੰ ਲੈ ਕੇ।
ਹਾਂ, ਇੱਕ ਗੱਲ ਤਾਂ ਹੈ ਵੀ ਗਗਨ, ਹਮੇਸ਼ਾ ਜਿਹੜਾ ਲੜਾਈ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾ, ਔਰ ਹਮੇਸ਼ਾ ਤੁਸੀਂ ਦੇਖੋ ਕਿ ਜੇਕਰ ਗਾਜ਼ਾ ਦੇ ਵਿੱਚ ਜਦੋਂ ਇਜ਼ਰਾਈਲ ਤੇ ਇਹਨਾਂ ਦਾ ਆਪਸ ਵਿੱਚ ਜਦੋਂ Ceasefire ਹੋਇਆ ਸੀ ਤਾਂ ਉੱਥੇ ਲੋਕਾਂ ਦੇ ਵਿੱਚ
ਹੂੰ